ਮੈਂ ਤੁਹਾਡੇ ਨਾਲ ਇੱਕ ਦੁੱਖ ਦੀ ਗੱਲ ਸਾਂਝੀ ਕਰਨੀ ਚਾਹੂੰਗੀ। ਸਾਡੇ ਭਾਂਜੇ ਦੀ ਮੈਰਿਜ 'ਤੇ ਅਸੀਂ 2 ਸਾਲ ਪਹਿਲਾਂ ਉਹਨਾਂ ਦਾ ਪ੍ਰੋਗਰਾਮ ਕਰਵਾਇਆ ਸੀ।
ਅੱਛਾ।
ਅਤੇ ਅੱਜ ਉਹ ਜਿਹੜੇ ਸਾਡੇ ਸਿਸਟਰ ਸੀ, ਇਹਨਾਂ ਦੀ ਡੈਥ ਹੋਣ ਕਰਕੇ ਉਹ ਹਾਰਟ ਅਟੈਕ ਨਾਲ ਉਹਨਾਂ ਦੀ ਵੀ ਡੈਥ।
ਓਹੋ, ਅੱਜ ਹੋਈ ਉਹਨਾਂ ਦੀ ਵੀ ਕਿ ਜਾਂ ਜਦੋਂ ਉਹਨਾਂ ਨੂੰ ਹਾਦਸੇ ਦੀ ਖਬਰ ਮਿਲੀ?
ਅੱਜ ਹੋਈ ਹੈ ਵੀ ਉਹਨਾਂ ਰਾਜਵੀਰ ਦੀ ਡੈਥ ਹੋ ਗਈ।
ਓਹੋ, ਇੰਨਾ ਜ਼ਿਆਦਾ ਲਗਾਓ ਹੋ ਗਿਆ ਸੀ ਉਹਨਾਂ ਨਾਲ। ਤੁਸੀਂ ਵੀ ਇਮੋਸ਼ਨਲ ਹੋ ਰਹੇ ਹੋ, ਮੈਨੂੰ ਪਤਾ ਕਿ ਇਹ ਗੱਲ ਕਰਨੀ ਇਹੋ ਜਿਹੇ ਮਾਹੌਲ 'ਚ ਔਖੀ ਆ, ਪਰ ਇੱਕ ਭਾਵਨਾਵਾਂ ਨੂੰ ਆਪਾਂ ਕੱਢ ਵੀ ਨਹੀਂ ਸਕਦੇ ਹੋਰ ਕਿਸੇ ਜ਼ਰੀਏ, ਹਨਾ?
ਨਹੀਂ ਕੱਢ ਸਕਦੇ। ਕੱਲ੍ਹ ਦਾ ਹੀ ਸਾਰਿਆਂ ਦਾ ਮੂਡ ਆਫ ਹੈ। ਪਹਿਲਾਂ ਤਾਂ ਜਿਸ ਦਿਨ ਤੋਂ ਇਹ ਹਾਦਸਾ ਵਾਪਰਿਆ, ਐਕਸੀਡੈਂਟ ਹੋਇਆ, ਉਦੋਂ ਤੋਂ ਹੀ ਕਹਿ ਲਓ ਸਾਰੇ ਚਾਹੁਣ ਵਾਲਿਆਂ ਦੇ ਵਿੱਚ ਗਮਗੀਨ ਮਾਹੌਲ ਸੀ ਜਦੋਂ ਤੱਕ ਕਿ ਨਹੀਂ ਠੀਕ ਹੋ ਜਾਂਦੇ ਸੀ, ਹੈ ਨਾ। ਸਾਰਿਆਂ ਨੂੰ ਇੰਤਜ਼ਾਰ ਸੀ, ਬਹੁਤ ਅਰਦਾਸਾਂ ਕੀਤੀਆਂ ਗਈਆਂ ਸਾਰਿਆਂ ਵੱਲੋਂ, ਅਖੰਡ ਪਾਠ ਪ੍ਰਕਾਸ਼ ਕਰਾਏ ਗਏ ਥਾਵਾਂ ਥਾਵਾਂ 'ਤੇ। ਅਤੇ ਅਸੀਂ ਆਪਣੇ ਵੱਲੋਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ, rajveer jwanda ਵੀਰ ਜਲਦੀ ਠੀਕ ਹੋਵੇ। ਪਰ ਆ ਜਿਹੜਾ ਭਾਣਾ ਵਾਪਰ ਗਿਆ, ਇਹ ਤਾਂ ਪੂਰੇ ਸੰਗੀਤ ਜਗਤ ਨੂੰ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ।
ਕਈ ਲੋਕ ਤਾਂ ਇਹ ਕਹਿੰਦੇ ਆ ਜੀ ਵੀ ਸਾਨੂੰ ਐਂ ਲੱਗਦਾ ਵੀ ਜਾਂ ਸਾਡਾ ਭਰਾ ਚਲਿਆ ਗਿਆ ਜਾਂ ਸਾਡਾ ਮਾਮਾ ਕਹਿੰਦੇ ਕੋਈ ਪੁੱਤ ਚਲਿਆ ਗਿਆ, ਵੀ ਐਂ ਲੱਗਦਾ ਵੀ ਸਾਡਾ ਹੀ ਕੋਈ ਸੀ, ਹਨਾ।